ਆ ਵੀਰੋ ਕਹਿੰਦੇ ਮੈਨੂੰ ਕਮੈਂਟ ਕੀਤਾ ਸੇਵ ਕੋਈ ਜਗ੍ਹਾ ਨਹੀਂ ਕਮਾਲ ਵਰਗੀ ਇੱਕ ਕਟਾਸ਼ ਕੀਤਾ ਉਸਤਾਦ ਜੀ ਦੀਆਂ ਲੈਣਾ ਤੇ ਪਰ ਇਹ ਵੀਰੋ ਮੈਂ ਤੁਹਾਨੂੰ ਸਮਝਾਉਣਾ ਇਹਨਾਂ ਲੈਣਾ ਦਾ ਮਤਲਬ ਕੀ ਹੈ ਹਾਲੇ ਕੀ ਹੈ ਕਿਸੇ ਨੂੰ ਸਮਝ ਨਹੀਂ ਆ ਰਹੀਆਂ ਲੈਣਾ ਇਹਨਾਂ ਲੈਣਾ ਦਾ ਵੀਰੋ ਮਤਲਬ ਬਹੁਤ ਉੱਚਾ ਆ ਅੱਜ ਜਵੇਂ ਕੁਝ ਹੋਜੇ ਵਿਗੜੇ ਤਿਗੜੇ ਲਾਦਾ ਹੁੰਦੀਆਂ ਹੈ ਕਿਸੇ ਦੇ ਘਰ ਅਗਲੀ ਬਦੌਂਦੀ ਦੇ ਘਰ ਹੀ ਵੜ ਜਾਂਦੇ ਫੇ ਫੜੇ ਜਾਂਦੇ ਫੇ ਇਹਨਾਂ ਦੇ ਜੁੱਤੀਆਂ ਪੈਂਦੀਆਂ ਵੀਡੀਓ ਬਣਦੇ ਨਾ ਤੇ ਆਪਦੀ ਇੱਜ਼ਤ ਰੱਖ ਰਹਿੰਦੀ ਫੇ ਇਹਨਾਂ ਦੀ ਨਾਂ ਜਿਹੜੀ ਕੁੜੀ ਦਾ ਪਰਿਵਾਰ ਉਹਨਾਂ ਦੀ इजਤ ਰੈਂਦੀ ਹੈ ਬਦਨਾਮੀ ਹੁੰਦੀ ਭਾਂ ਜੋ ਥਾਂ ਥਾਂ ਗੱਲਾਂ ਹੁੰਦੀਆਂ ਵੀਡੀਓ ਵੇਖ ਕੇ ਤੇ ਉਸਤਾਦ ਜੀ ਨੇ ਲੈਣਾ ਲਿਖਿਆ ਵਾ ਵੀ ਸੇਵ ਕੋਈ ਜਗਾ ਨਹੀਂ ਕਮਾਦ ਵਰਗੀ ਇਹੋ ਜਿਹੇ ਲੋਕਾਂ ਵਾਸਤੇ ਵੀ ਦਫਾ ਹੋ ਕਮਾਚ ਮਰ ਜਾ ਸੜ ਜਾ ਕਰੋ ਉੱਥੇ ਚਲ ਜਾ ਕਰੋ ਕਮਾਚ ਦਫਾ ਹੋਇਆ ਕਰੋ ਮੂੰਹ ਕਾਲਾ ਕਰਨਾ ਹੁੰਦਾ ਜਦੋਂ ਕਿਉਂਕਿ ਜੇ ਕੋਈ ਫੜ ਨਾਵੇ ਤੇ ਦੂਜੇ ਪਾਸੇ ਦੀ ਕਮਾਦ ਦੇ ਤੁਸੀਂ ਨਿਕਲ ਵੀ ਸਕਦੇ ਆ ਘਰਾਂ ਦੇ ਕਮਰਿਆਂ ਜੋ ਭਜ ਨਹੀਂ ਹੁੰਦਾ ਤੇ ਜੇ ਫੜੇ ਵੀ ਜਾਓ ਕਿਤੇ ਕਮਾਚ ਤੁਸੀਂ ਕਹਿ ਸਕਦੇ ਹੋ ਭਾਈ ਅਸੀਂ ਤਾਂ ਇਸੇ ਗੰਨੇ ਚੋਂ ਬਣਾਏ ਆ ਇਹ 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 ਮਤਲਬ ਆ ਗੱਲਾਂ ਬੜੀਆਂ ਤਾਂ ਦੀਆਂ ਵੀਰੋ ਦੇਖੋ ਜਦੋਂ ਸੁਕਰਾਟ ਤੇ ਪਲੇਟੋ ਦਾ ਦੌਰ ਸੀ ਗੱਲ ਗੱਲਲੀ ਉਹਦਾ ਦੌਰ ਸੀ ਸ਼ੈਕਸਪੀਅਰ ਦਾ ਦੌਰ ਸੀ ਉਦੋਂ ਉਹਨਾਂ ਦੀਆਂ ਗੱਲਾਂ ਕਿਸੇ ਦੇ ਵੀ ਸਮਝ ਨਹੀਂ ਆ ਰਹੀਆਂ ਸੀ ਲੋਕੀ ਇਦਾਂ ਹੀ ਆਵਾ ਟਬਾ ਬੋਲਦੇ ਸੀ ਜਦ ਦਾ ਉਸਤਾਦ ਜੀ ਬਾਰੇ ਬੋਲਦੇ ਆ ਪਰ ਇੱਕ ਵਕਤ ਜਦੋਂ ਗੁਜਰਿਆ ਤੇ ਉਹਨਾਂ ਲੈਣਾ ਤੇ ਰਿਸਰਚ ਹੋਈ ਤਾਂ ਫਿਰ ਲੋਕ ਮੰਨ ਗਏ ਕਿ ਯਾਰ ਇਹ ਤੇ ਗੱਲਾਂ ਹੀ ਬੜੀਆਂ ਮਹਾਨ ਐ ਇਹ ਗੱਲਾਂ ਹੀ ਬੜੀਆਂ ਤਾਂ ਦੀਆਂ ਆ ਇਸੇ ਤਰ੍ਹਾਂ ਹੀ ਉਸਤਾਦ ਜੀ ਦੀਆਂ ਜਿਹੜੀਆਂ ਲੈਣਾ ਉਹ ਬੜੀਆਂ ਤਾਂ ਦੀਆਂ ਬੜੀਆਂ ਅੱਗੇ ਦੀਆਂ ਆ ਹਾਲੇ ਲੋਕਾਂ ਨੇ ਸਮਝ ਨਹੀਂ ਆਉਣੀਆਂ ਪਰ ਇੱਕ ਟਾਈਮ ਆਊਗਾ ਇੱਕ ਟਾਈਮ ਆਊਗਾ ਜਦੋਂ ਇਹੋ ਹੀ ਲੈਣਾ ਇਹਨਾ ਹੀ ਲੈਣਾ ਵਾਸਤੇ ਵੱਡੀਆਂ ਵੱਡੀਆਂ ਯੂਨੀਵਰਸਟੀਆਂ ਵਿੱਚ ਡਿਸਕਸ ਕੀਤੀ ਜਾਊਗੀ ਰਿਸਰਚ ਹੋਊਗੀ ਵੱਡੀਆਂ-ਵੱਡੀਆਂ ਯੂਨੀਵਰਸਿਟੀਆਂ ਵਿੱਚ ਬੱਚਿਆਂ ਨੂੰ ਇਹਨਾਂ ਲੈਣਾ ਦੇ ਮਤਲਬ ਸਮਝਾਏ ਜਾਣਗੇ ਵੱਡੇਆਂ-ਵੱਡੀਆਂ ਯੂਨੀਵਰਸਿਟੀਆਂ ਵਿੱਚ ਪ੍ਰੋਫੈਸਰ ਇਹਨਾਂ ਲੈਣਾ ਤੋਂ ਅੱਗੇ ਥਿਉਰੀਆਂ ਕ੍ਰੀਏਟ ਕਰਨਗੇ ਵੱਡੀਆਂ-ਵੱਡੀਆਂ ਯੂਨੀਵਰਸਿਟੀਆਂ ਵਿੱਚ ਇਹਨਾਂ ਲੈਣਾ ਤੋਂ ਮਾਰਗਦਰਸ਼ਨ ਲਿਆ ਜਾਊਗਾ ਤੇ ਸਮਾਜ ਨੂੰ ਇੱਕ ਚੰਗੇ ਰਾਹ ਪਾਇਆ ਜਾਊਗਾ ਪਰ ਹਾਲੇ ਨਹੀਂ ਹਾਲੇ ਕੀ ਆ ਵੀ ਲੈਣਾ ਬੋਲ ਦਿੱਤੀਆਂ ਜਾਂਦੀਆਂ ਉਸਤਾਦ ਜੀ ਵੱਲੋਂ ਤੇ ਜਿਹੜੇ ਉਹ ਜਿਹੇ ਮੂਰਖ ਗਵਾਰ ਲੋਕ ਆ ਉਹ ਹालतੂ ਫालतੂ ਭੌਂਦੇ ਆ ਬਦਨਾਮੀ ਕਰਦੇ ਆ ਪਰ ਸਾਨੂੰ ਤੇ ਪਤਾ ਅਸੀਂ ਉਹਨਾਂ ਦੇ ਪੱਕੇ ਭਗਤ ਆ ਸਾਨੂੰ ਪਤਾ ਆ ਸਾਨੂੰ ਪਤਾ ਵੀ ਹਾਲੇ ਨਹੀਂ ਵਕਤ ਆਇਆ ਪਰ ਇੱਕ ਦਿਨ ਇਹ ਜਿਹੜੀਆਂ ਲੈਣਾ ਨਾ ਇਹਨਾਂ ਦੀ ਪੂਜਾ ਹੋਊਗੀ ਬਹੁਤ ਸਾਰੇ ਦੇਸ਼ਾਂ ਵਿੱਚ ਇਹ ਲੈਣਾ ਜਿਹੜੀਆਂ ਉਹਨਾਂ ਦੇ ਧਾਰਮਿਕ ਗ੍ਰੰਥਾਂ ਵਿੱਚ ਲਿਖ ਦਿੱਤੀਆਂ ਜਾਣਗੀਆਂ ਲੋਕਾਂ ਨੂੰ ਮੈਡੀਟੇਸ਼ਨ ਵਾਸਤੇ ਇਹ ਲੈਣਾ ਵਰਤੀਆਂ ਜਾਣਗੀਆਂ ਇੱਕ ਦਿਨ ਪਰ ਹਾਲੇ ਨਹੀਂ ਹਾਲੇ ਵਕਤ ਨਹੀਂ ਆਇਆ ਪਰ ਉਹ ਇੱਕ ਦਿਨ ਜਦੋਂ ਆਏਗਾ ਪਰ ਲੋਕ ਫਿਰ ਬੜਾ ਪਛਤਾਉਣਗੇ ਬੜਾ ਪਛਤਾਉਣਗੇ ਕਿਤਾਬਾਂ 'ਚ ਲਿਖਿਆ ਜਾਊਗਾ ਵੀ ਯਾਰ ਦੱਸੋ ਜਦੋਂ ਉਸਤਾਦ ਜੀ ਆਹ ਲੈਣਾ ਬੋਲਦੇ ਸੀ ਤੇ ਉਦੋਂ ਏਦਾਂ ਏਦਾਂ ਕਮੈਂਟ ਹੁੰਦੇ ਸੀ ਏਦਾਂ ਏਦਾਂ ਉਹਨਾਂ ਨਾ ਮਤਲਬ ਲੋਕ ਖੁਦ ਪਛਤਾਉਣਗੇ ਹੋ ਸਕਦਾ ਜਿਹੜੀ ਆ ਕਤੀੜ ਪਾਉਂਦੀ ਹੈ ਨਰਕ ਟਾਪਾ ਵੀ ਚੜੇ ਇਹਨਾਂ ਦੀਆਂ ਕਵਰਾਂ ਬਣਾ ਕੇ ਸ਼ਾਇਦ ਇਹਨਾਂ ਦੇ ਜੁੱਤੀਆਂ ਵੀ ਮਾਰੀਆਂ ਜਾਣ ਵੀ ਆ ਆ ਆ ਭਾਉਂਦੇ ਹੁੰਦੇ ਸੀ ਇਹਨਾਂ ਦੀ ਮੜੀ ਬਣਾਉ ਦੇ ਮਾਰੋ ਜੁੱਤੀਆਂ ਇਹਨਾਂ ਨੂੰ ਇਹੋ ਸਜ਼ਾ ਦੋ ਪਰ ਹਾਲੇ ਇਹ ਲੈਣਾ ਦੀ ਸਮਝ ਲੋਕਾਂ ਨੂੰ ਨਹੀਂ ਆਉਣੀ ਵੀਰੋ ਨਹੀਂ ਆਉਣੀ ਧੰਨਵਾਦ ਵੀਰੋ ਧੰਨਵਾਦ ਹਾਂਜੀ ਵੀਰੋ ਆ ਮੈਨੂੰ ਤੇ ਅੱਜ ਹੀ ਉਸਤਾਦ ਜੀ ਦੀ ਗੱਲ ਪਤਾ ਚੱਲੀ ਆਗੇ ਜਦੋਂ ਟਰੰਪ ਲੱਗਾ ਹੈ ਨਾ ਕੈਨੇਡਾ ਤੋਂ ਡਿਪੋਰਟ ਕਰਨ ਬੰਦੇ ਤਾਂ ਟਰੰਪ ਕਹਿੰਦਾ ਵੀ ਆਪਣੇ ਅਫਸਰਾਂ ਨੂੰ ਵੀ ਪਹਿਲਾਂ ਪੁੱਛ ਲੋ ਇਹਨਾਂ 'ਚ ਕੋਈ ਬੱਬੂ ਮਾਨ ਦਾ ਫੈਨ ਤਾਂ ਨਹੀਂ ਹੈਗਾ ਮਤਲਬ ਇਹ ਨਾ ਖੋਬ استاد ਦਾ ਤੇ استاد ਦੇ ਫੈਨਾਂ ਦਾ ਵੀ ਕੋਈ ਬੱਬੂ ਮਾਂ ਦਾ ਫੈਨ ਤੇ ਨਹੀਂ ਹੈਗਾ ਇਹ ਨਾ ਹੋਵੇ ਬਾਅਦ ਚ ਬੱਬੂ ਮਾਂ ਦੇ ਫੈਨ ਆ ਗਏ ਮੇਰਾ ਵਾਈਟ ਹੌਸ ਘੇਰ ਲੈਣ ਤੇ ਮੈਨੂੰ ਭੱਜਣ ਨੂੰ ਜਗ੍ਹਾ ਨਾ ਮਿਲੇ ਐਵੇਂ ਨਹੀਂ ਸਰਕਾਰਾਂ ਡਰਦੀਆਂ استاد ਐਵੇਂ ਨਹੀਂ ਸਲੂਟ ਮਾਰਦੇ ਲੋਕ ਬਾਈ ਦਾਮਿਆਂ استاد ਦੇ ਫੈਨਾਂ ਚ ਦਾਮਿਆਂ ਦਾਮਿਆਂ ਬਾਈ ਮੰਨ ਗਏ ਬਾਈ ਮੰਨ ਗਏ ਸੱਚੀ ਮੰਨ ਗਏ ਬਾਈ ਆ ਮੈਨੇ ਦਿੱਲੀ ਤੱਕ ਧਮਕਾਂ ਪੈਂਦੀਆਂ ਉਸਤਾਦ ਨੂੰ ਮਾਣ ਆ ਆਪਣੇ ਫੈਨਾਂ ਦੇ ਕਿ ਜਦਨ ਕੋਈ ਉਸਤਾਦ ਵਾਲ ਉਂਗਲ ਕਰੂਗਾ ਤੇ ਫੈਨ ਉਹਦੀ ਐਸੀ ਦੀ ਟੈਸੀ ਕਰ ਦੇਣਗੇ ਪਾਕਿਸਤਾਨ ਤੱਕ ਅਫਗਾਨਿਸਤਾਨ ਤੱਕ ਹਰਾਕ ਕਵੇਤ ਤੱਕ ਸਵਦੀ ਤੱਕ ਰੂਸ ਤੱਕ ਚੀਨ ਤੱਕ ਜਪਾਨ ਤੱਕ ਕਨੇਡਾ ਅਮਰੀਕਾ ਥਾਈਲੈਂਡ ਪੇਰੂ ਚਿੱਲੀ ਬ੍ਰਾਜ਼ੀਲ ਸਾਊਥ ਅਫਰੀਕਾ ਸਡਾਨ ਤੇ ਹੋਰ ਜਿੰਨੇ ਵੀ ਦੇਸ਼ ਆ ਮਿਸਰ ਮੂਸਰ ਛੋਟੇ ਮੋਟੇ ਜਨਾ ਜਨੂਨ ਹਰ ਜਗ੍ਹਾ ਉਸਤਾਦ ਦੀ ਧੱਕਿਆ ਤੇ ਜਿਹਨੂੰ ਛੱਕਿਆ ਉਹ ਉਸਤਾਦ ਨਾਲ ਪੰਗਾ ਲੈ ਕੇ ਵੇਖ ਲਓ ਦੇਫੀ ਦੇਖੀ ਵੇ ਕਿਦਾਸਤਾ ਦੇ ਫੈਨ ਉਹਨੂੰ ਧੱਕਦੇ ਆ ਲਵ ਯੂ ਉਸਤਾਦ ਲਵ ਯੂ ਲਵ ਯੂ ਤੇ ਹੁਣ ਉਸਤਾਦ ਨੇ ਪੱਗ ਵੀ ਸਿਰ ਤੇ ਬੰਨ ਕੇ ਦਿਖਾਤੀ ਆ ਟੇਢੀ ਪੱਗ ਜਿਹੜੀ ਸਾਡੀ ਪੰਜਾਬ ਦੀ ਅਸਲੀ ਪੱਗ ਸੀ ਇਹ ਤੇ ਅੰਗਰੇਜ਼ਾਂ ਨੇ ਬੈਨ ਕਰਤੀ ਕਿਉਂਕਿ ਟੇਢੀ ਪੱਗ ਸੂਰਮਿਆਂ ਦੇ ਬੰਦੀ ਜਾਂਦੀ ਸੀ ਤੇ ਅੰਗਰੇਜ਼ਾਂ ਨੇ ਰਾਜ ਕਰਨਾ ਸੀ ਤੇ ਸੂਰਮੇ ਖਤਮ ਕਰਨੇ ਸੀ ਹੈ ਤੇ ਉਹਨਾਂ ਟੇਢੀ ਪੱਗ ਦਾ ਕਨਸੈਪਟ ਹੀ ਖਤਮ ਕਰਤਾ ਤੇ ਵੀਰੋ ਸਾਡੇ ਉਸਤਾਦ ਨੇ ਫੇਰ ਦੁਬਾਰਾ ਟੇਢੀ ਪੱਗ ਬੰਦਣੀ ਸ਼ੁਰੂ ਕਰਤੀ ਹੈ ਲਵ ਯੂ ਉਸਤਾਦ ਲਵ ਯੂ ਲਵ ਯੂ ਦਿਲੋਂ ਦਿਲੋਂ ਸਲਾਮ ਆ ਤੈਨੂੰ ਦਿਲੋਂ